ਵੈਪਨ ਬਰਾਮਦ ਹੋਇਆ, ਇਹ ਨਜਾਇਜ਼ ਹੋਇਆ, ਨਜਾਇਜ਼ ਵੈਪਨ ਹੈ, ਇਹ ਕਿੱਥੋਂ ਬਰਾਮਦ ਹੋਇਆ ਸਰ? ਕੀ ਮਸਲਾ ਹੈਗਾ ਸੀਗਾ ਜੀ ਸਰ?
ਕੱਲ੍ਹ ਮਿਤੀ 27 ਤਰੀਕ ਨੂੰ ਫ਼ਿਰੋਜ਼ਪੁਰ ਸ਼ਹਿਰ ਵਿਖੇ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਬਸਤੀ ਭੱਟੀਆਂ ਵਿਖੇ ਇੱਕ ਸ਼ੇਖਰ ਨਾਂ ਦਾ ਲੜਕਾ ਸੀ ਜੋ ਆਪਣੀ ਗਲੀ ਵਿੱਚ ਸੈਰ ਕਰ ਰਿਹਾ ਸੀ। ਉਹਦੀ ਨਿੱਜੀ ਰੰਜਿਸ਼ ਸੀਗੀ ਕੁਝ ਮੁੰਡਿਆਂ ਦੇ ਨਾਲ ਜੋ ਉਸ ਗਲੀ ਦੇ ਵਿੱਚ ਘੁੰਮ ਰਹੇ ਸੀ, ਜੋ ਇਸ ਨੇ ਉਹਨਾਂ ਨੂੰ ਰੋਕਿਆ ਤਾਂ ਥੋੜ੍ਹੀ ਦੇਰ ਬਾਅਦ ਹੀ ਉਹ ਚਾਰੇ ਮੁੰਡੇ, ਜਿਨ੍ਹਾਂ ਦੇ ਵਿੱਚ ਇੱਕ ਚਰਨਪਾਲ, ਸੁਮਿਤ, ਉਸ ਤੋਂ ਇਲਾਵਾ ਇੱਕ ਸ਼ੈਟੀ ਤੇ ਸੁਨੀਲ, ਇਹ ਚਾਰੇ ਮੁੰਡੇ ਆਏ ਤੇ ਇਹਨਾਂ ਨੇ ਉਹਦੇ ਉੱਤੇ ਗੋਲੀ ਚਲਾ ਦਿੱਤੀ। ਪਹਿਲਾ ਫਾਇਰ ਉਹਦੇ ਲੱਗਿਆ, ਨੇੜੇ ਖੜੀ ਉਹਦੀ ਚਾਚੀ ਜਦੋਂ ਉਹਦੀ ਬਚਾਉਣ ਆਈ ਤਾਂ ਇੱਕ ਫਾਇਰ ਇਹਨੇ ਹੋਰ ਕੀਤਾ, ਜੋ ਫਾਇਰ ਇਹਦੀ ਸ਼ੇਖਰ ਦੀ ਚਾਚੀ ਦੇ ਲੱਗੇ। ਇਹ ਉਸ ਤੋਂ ਬਾਅਦ ਇਹਨਾਂ ਨੇ ਉਹਦੀ ਕੁੱਟਮਾਰ ਸ਼ੁਰੂ ਕਰਤੀ। ਇਹ ਦੋਨੋਂ ਖਤਰੇ ਤੋਂ ਬਾਹਰ ਨੇ। ਇਹਨਾਂ ਦੇ ਬਿਆਨ ਤੇ ਉਹਨਾਂ ਦੇ ਖਿਲਾਫ ਧਾਰਾ 307 ਦੇ ਅਧੀਨ ਪਰਚਾ ਦਰਜ ਕੀਤਾ ਤੇ ਅਸਲਾ ਐਕਟ ਦੀਆਂ ਧਾਰਾਵਾਂ ਵੀ ਲਗਾਈਆਂ ਗਈਆਂ। ਜੋ ਇਹਨਾਂ ਦੇ ਵਿੱਚ ਮੇਨ ਅਕਿਊਜ਼ ਸੀ ਚਰਨਪਾਲ ਉਰਫ ਸ਼ੈਟੀ, ਉਹਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ। ਜੋ ਚਰਨਪਾਲ ਸ਼ੈਟੀ ਤੇ ਨਾਲ ਇਹਦੇ ਤਿੰਨ ਹੋਰ ਸੀਗੇ, ਇਹਨਾਂ ਤੇ ਪਹਿਲਾਂ ਵੀ 302 ਲੁੱਟਾਂ ਖੋਹਾਂ ਦੇ ਪਰਚੇ ਦਰਜ ਹਨ ਔਰ ਇਹ ਫ਼ਿਰੋਜ਼ਪੁਰ ਸ਼ਹਿਰ ਦੇ ਹੀ ਰਹਿਣ ਵਾਲੇ। Thank you.
Sir, ਇਹ ਜਿਹੜਾ ਚਰਨਪਾਲ ਇਹ ਮੇਨ ਦੋਸ਼ੀ ਹੈ ਜੀ?
ਚਰਨਪਾਲ ਮੇਨ ਹੈ ਜੀ। ਚਰਨਪਾਲ ਜਿਹੜਾ ਸ਼ੈਟੀ ਹੈ, ਉਹਦੇ ਕੋਲੋਂ ਹੀ ਅੱਜ ਦੋ ਨਜਾਇਜ਼ ਅਸਲੇ ਬਰਾਮਦ ਕੀਤੇ ਆ। ਉਹ ਚਰਨਪਾਲ ਸ਼ੈਟੀ ਨੇ ਕੱਲ੍ਹ ਗੋਲੀ ਚਲਾਈ ਸੀ, ਉਹਦੇ ਕੋਲ ਹੀ ਅੱਜ ਦੋ ਅਸਲੇ ਬਰਾਮਦ ਕੀਤੇ।
ਸਰ, ਜਿਹੜਾ ਇਹ ਵੈਪਨ ਨਜ਼ਰ ਆ ਰਿਹਾ ਹੈਗਾ, ਇਹ ਇਸ ਦੇ ਵਿੱਚ ਕਾਫੀ ਜਿਹੜੀਆਂ ਗੋਲੀਆਂ ਜਿਹੜੀਆਂ ਉਹ ਪੈ ਜਾਂਦੀਆਂ। ਇਹ ਵੈਪਨ ਕਿਹੜੇ ਹੈਗੇ ਨੇ?
ਇਹ ਦੇਸੀ ਹੁੰਦੇ ਨੇ ਜੀ, ਕੰਟਰੀ ਮੇਡ ਹੈਗੇ ਨੇ। ਇਹਨਾਂ ਨੂੰ ਆਪ ਹੀ ਡਿਜ਼ਾਈਨ ਕੀਤਾ ਹੁੰਦਾ। ਇਹਦਾ ਇੱਕ ਮੈਗਜ਼ੀਨ ਹੈ ਜਿਹਦੇ ਵਿੱਚ ਬਾਕੀਆਂ ਨਾਲੋਂ ਵੱਧ ਗੋਲੀਆਂ ਇਹਦੇ ਵਿੱਚ ਪਾਈਆਂ ਜਾ ਸਕਦੀਆਂ ਨੇ। ਉਹ ਆਪ ਹੀ ਡਿਜ਼ਾਈਨ ਕਰਕੇ ਬਣਾਏ ਹੁੰਦੇ ਨੇ।
ਤੇ ਬਾਕੀ ਦੇ ਆਰੋਪੀ ਗ੍ਰਿਫਤਾਰ ਹੋ ਗਏ ਨੇ ਜੀ ਕਿ?
ਜਿਹੜੇ ਬਾਕੀ ਦੇ ਤਿੰਨ ਆਰੋਪੀ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏ।
ਸਰ, ਵੱਡੀ ਕਾਮਯਾਬੀ ਮੰਨਦੇ ਹੋ ਕਿ ਦੋ ਨਜਾਇਜ਼ ਅਸਲੇ ਜਿਹੜੇ ਆ ਬਰਾਮਦ ਹੋਏ?
ਬਿਲਕੁਲ ਜੀ, ਇਹ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਇਸ ਤੋਂ ਪਹਿਲੇ ਵੀ ਥੋੜ੍ਹੇ ਦਿਨ ਪਹਿਲਾਂ ਇਸੇ ਚਰਨਪਾਲ ਸ਼ੈਟੀ ਨੇ ਇੱਕ ਹੋਰ ਲੜਕੇ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ, ਜੋ ਉਦੋਂ ਵੀ ਉਹ ਲੜਕਾ ਆਪਣੇ ਬਚਾਅ ਹੋ ਗਿਆ ਸੀ। ਉਹਦੇ ਵੀ 307 ਦਾ ਪਰਚਾ ਦਰਜ ਸੀ।
ਸਰ, ਜਿਹੜੇ ਪਰਿਵਾਰ ਨੂੰ ਇਹ ਗੋਲੀਆਂ ਮਾਰ ਰਹੇ ਸੀਗੇ, ਕੀ ਰੰਜਿਸ਼ ਕੀ ਹੈਗੀ ਸੀਗੀ ਉਹਨਾਂ ਨਾਲ?
ਇਹਨਾਂ ਲੜਕਿਆਂ ਦੀ ਜੀ ਆਪਸ ਦੇ ਵਿੱਚ ਹੀ ਕੋਈ ਪਹਿਲੇ ਰੰਜਿਸ਼ ਹੋਣੀ ਹੈ, ਜਿਹੜਾ ਦੌਰਾਨੇ ਤਫਤੀਸ਼ ਕਈ ਗੱਲਾਂ ਸਾਹਮਣੇ ਆਉਣਗੀਆਂ ਜੀ।